ਤਾੜ ਤਾੜ ਮੀਂਹ ਪੈ ਰਿਹਾ, ਪਾਣੀ ਖੜਾ, ਪਰ ਅੰਦਰ ਲੋਕਾਂ ਦਾ ਫਾਇਦਾ ਬਾਬਾ ਕਰ ਰਿਹਾ।
ਵੱਡਾ ਫਾਇਦਾ ਕਰ ਰਹੇ ਹਾਂ, ਵੱਡਾ ਫਾਇਦਾ, ਕਿਉਂਕਿ ਆਪਾਂ ਭੈਣਾਂ ਭਰਾਵਾਂ ਨੂੰ ਡਿਸਕਾਊਂਟ ਤੋਂ ਵੀ ਡਿਸਕਾਊਂਟ ਤੋਂ ਵੀ ਡਿਸਕਾਊਂਟ ਦੇ ਰਹੇ ਆ। ਬ੍ਰਾਂਡ ਮਸਲੀਨ ਦਾ ਸੂਟ, ਫਿਰ ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਕੇ ਜਾਓ, ਇੱਕ ਇੱਕ ਵੀ ਦੇ ਦਾਂਗੇ।
ਹਾਂਜੀ, ਅੱਛਾ, ਇੱਕ ਇੱਕ ਵੀ ਦੇ ਦੋਗੇ?
ਆ ਲੋ ਭਾਜੀ, ਸਵਾਨ ਵਾਲਾ ਸੂਟ ਆ ਭਾਜੀ, ਸਵਾਨ ਵਾਲਾ।
ਆ ਤੁਸੀਂ ਚੈੱਕ ਕਰ ਲਓ, ਕਢਾਈ ਕੱਢਿਆ, ਪੂਰਾ ਪ੍ਰੋਪਰ ਟੌਪ ਦਾ ਸੂਟ ਦਿਖਾ ਰਹੇ ਆ।
ਤਿੰਨ ਸੌ ਪਝੱਤਰ ਵਾਲਾ ਸੂਟ ਭਾਜੀ ਆਪਾਂ ਦੋ ਸੌ ਰੁਪਏ ਕਰਤਾ ਜੀ। ਪੰਜ ਪੰਜ ਸੌ ਵਾਲੇ ਸੂਟ ਭਾਜੀ ਦੋ ਦੋ ਸੌ ਰੁਪਏ,
ਦੇਖੋ, ਚੈੱਕ ਕਰ ਲਓ, ਜਿਹੜਾ ਬਾਜ਼ਾਰ 'ਚ ਪੰਜ ਸੌ ਦਾ ਸੂਟ ਬਾਬੇ ਦੀ ਹੱਟੀ ਤੇ ਦੋ ਸੌ ਰੁਪਏ 'ਚ, ਜਿੰਨਾ ਮਰਜ਼ੀ ਲੈ ਜਾਓ।
ਦੋ ਸੌ ਰੁਪਏ ਭਾਜੀ, ਕਿੰਨਾ ਮਰਜ਼ੀ ਲੈ ਜਾਓ।
ਆ ਦੇਖੋ, ਦੋ ਦੋ ਸੌ 'ਚ।
ਆਹ ਦੇਖੋ ਮੁੱਠਿਆਂ ਦੇ ਮੁੱਠੇ, ਢੇਰਾਂ ਦੇ ਢੇਰ, ਬੰਡਲਾਂ ਦੇ ਬੰਡਲ।
ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋ, ਦੁਕਾਨਦਾਰੋ, ਫੇਰੀ ਲੈ ਕੱਪੜਾ ਵੇਚ ਦਿਓ, ਚਾਹੇ ਵਿਆਹ ਸ਼ਾਦੀ ਦਾਜ ਦੇ ਕੱਪੜਾ ਲੈ ਜਾਓ।
ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਐਦਾਂ ਦੇ ਡਿਜ਼ਾਈਨ ਹੈਵੀ ਸ਼ਿਮਰ ਦੇ ਭਾਜੀ, ਫੋਟੋ ਖਿੱਚ ਲਓ, ਸਕਰੀਨ ਸ਼ੋਟ ਲੈ ਲਓ। ਚੈਲੰਜ ਮੇਰਾ ਪੂਰੇ ਪੰਜਾਬ ਦੇ ਰੇਟਾਂ ਦਾ। ਇੱਕ ਹਜ਼ਾਰ ਪਚਾਨਵੇਂ ਵਾਲਾ ਸੂਟ ਭਾਜੀ ਚਾਰ ਸੌ ਪੰਜਾਹ ਰੁਪਏ। ਆਹ ਦੇਖੋ ਪੀਸ ਜਿਹੜੇ ਬਾਜ਼ਾਰਾਂ 'ਚ ਰੇਟਾਂ ਨੂੰ ਕਰ ਰਹੇ ਨੇ ਧਮਾਕੇਦਾਰ ਚੈਲੰਜ।
ਇਹ ਡੰਮੀਆਂ ਤੇ ਲਾ ਕੇ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਦਾ ਸੂਟ।
ਆਹ ਚੱਕੋ ਸਾਢੇ ਚਾਰ ਸੌ ਰੁਪਏ। ਆਹ ਸੂਟ ਨਾ ਬਾਜ਼ਾਰ 'ਚ ਪੰਦਰਾਂ ਸੌ ਤੋਂ ਘੱਟ ਕਿਸੇ ਨੇ ਲੈਣਾ, ਬਾਬੇ ਰੇਟ ਦਾ ਭਾਜੀ ਪੰਜ ਸੌ।
ਬਹੁਤ ਵੱਡਾ ਚੈਲੰਜ ਆ, ਭਾਵੇਂ ਜਲੰਧਰ ਦੇ ਰੈਣਕ ਬਾਜ਼ਾਰ ਚਲ ਜਾਓ, ਭਾਵੇਂ ਲੁਧਿਆਣੇ ਚਲ ਜਾਓ, ਚਾਹੇ ਅੰਬਾਲੇ ਚਲ ਜਾਓ, ਨਹੀਂ ਦੇ ਹੋਣਾ ਕਿਸੇ ਤੋਂ ਆ ਸੂਟ।
ਪੀਸ ਦੀ ਲੁੱਕ ਦੇਖੋ, ਆ ਚੀਜ਼ ਬਣੀ ਦੇਖੋ, ਜਾਲ ਦੇਖੋ, ਸੂਟ ਦੇਖੋ, ਨਾਲੇ ਬ੍ਰਾਂਡ ਦੇਖੋ, ਤੇ ਰੇਟ ਨਾ ਪੰਦਰਾਂ ਸੌ ਨਾ ਅਠਾਰਾਂ ਸੌ, ਸੱਤ ਸੌ ਰੁਪਏ ਦਾ ਸੂਟ। ਆ ਸੂਟ ਦੀ ਲੁੱਕ ਦੇਖ ਲਓ, ਕੰਮ ਦੇਖ ਲਓ ਭਾਜੀ, ਫੁੱਲ ਪਿਓਰ ਦਾ ਦੁਪੱਟਾ ਦੇਖ ਲਓ। ਇੱਕੀ ਪਚਾਨਵੇਂ ਵਾਲਾ ਸ਼ਿਮਰ ਦਾ ਸੂਟ ਭਾਜੀ ਹਜ਼ਾਰ ਰੁਪਏ ਕਰ ਆ ਬਾਜ਼ਾਰਾਂ 'ਚ।
ਹਾਂਜੀ, ਓਏ ਹੋ, ਪੈਂਤੀ ਪੈਂਤੀ ਸੌ, ਪੈਂਤੀ ਸੌ, ਚਾਰ ਹਜ਼ਾਰ।
ਆ ਚੱਕੋ ਬਾਬੇ ਦੀ ਹੱਟੀ ਤੋਂ ਹਜ਼ਾਰ ਰੁਪਏ।
ਇਹਨੇ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇਟ ਦਾ ਦੇਣ ਲੈਣ ਕਰਨਾ, ਆ ਜਾਓ, ਇੱਕ ਲੱਖ ਵਾਲਾ ਕੱਪੜਾ ਤੀਹ ਪੈਂਤੀ ਹਜ਼ਾਰ ਦੇ ਦੇਣਾ ਤੁਹਾਨੂੰ।
ਆ ਦੇਖ ਕਰੇਪ ਡਿਜੀਟਲ ਦੇ ਉੱਪਰ ਵਰਕ ਦੇ ਨਾਲ, ਦੁਪੱਟਾ ਨਾਲ ਫੁੱਲ ਪਿਓਰ, ਰੰਗ ਦਾਂਗੇ ਭਾਜੀ ਚਾਰ ਹਜ਼ਾਰ ਰੁਪਏ ਸੂਟ ਲੈ।
ਹਾਂਜੀ ਹਾਂਜੀ ਜੀ। ਲਓ, ਆ ਵੀ ਚੈੱਕ ਕਰ ਲਓ, ਇਹ ਜਿਹੜੇ ਸ਼ਹਿਰੀ ਕਸਟਮਰ ਆ, ਪੜ੍ਹੇ ਲਿਖੇ, ਉਹ ਬੜੇ ਪਸੰਦ ਕਰਦੇ ਆ ਟੌਪ ਦੀ ਚੀਜ਼।
ਹਾਂਜੀ, ਆਹ ਦੇਖੋ ਦੁਪੱਟਾ ਨਾਲ, ਨਾ ਪੰਦਰਾਂ ਸੌ ਨਾ ਦੋ ਹਜ਼ਾਰ।
ਹਾਂਜੀ
ਆ ਲੋ ਬਾਬੇ ਦੀ ਹੱਟੀ ਤੋਂ ਭਾਜੀ ਸ਼ਗਨਾਂ ਵਾਲਾ ਰੇਟ ਨਾਲ ਲੱਗਾ।
ਹਾਂਜੀ।
ਆ ਲੋ ਗਿਆਰਾਂ ਸੌ ਰੁਪਏ ਦਾ ਸੂਟ ਲੈ ਜਾਓ ਬਾਬੇ ਦੀ ਹੱਟੀ।
ਲਓ, ਆਹ ਦੇਖੋ, ਬਾਬੇ ਦੀ ਹੱਟੀ ਨੇ ਸੌ ਰੁਪਏ ਵਾਲੇ ਸੂਟ ਤੋਂ ਲੈ ਕੇ ਵੀਹ ਹਜ਼ਾਰ ਤੱਕ ਦੇ ਸੂਟਾਂ ਦੀ ਸੇਲ ਲਾਤੀ ਆ। ਜਿਹੜੇ ਦਸ ਦਸ ਹਜ਼ਾਰ ਦੇ ਸੂਟ ਇੱਥੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਚ ਦੇਈ ਜਾਂਦੇ ਆ।
ਆ ਲੋ ਭਾਜੀ ਤੇਰਾਂ ਸੌ ਰੁਪਏ ਚ ਸੂਟ ਦੇਖੋ ਤੁਸੀਂ, ਫੁੱਲ ਹੈਵੀ ਸੂਟ ਭਾਜੀ, ਜਿਹੜੇ ਬਾਜ਼ਾਰਾਂ 'ਚ ਅਠਾਰਾਂ ਸੌ ਦੋ ਹਜ਼ਾਰ ਆ। ਆ ਲੋ ਭੈਣਾਂ ਭਰਾਵਾਂ ਦਾ ਵੱਡਾ ਫਾਇਦਾ, ਬਾਰਾਂ ਸੌ ਰੁਪਏ ਦਾ ਸੂਟ ਕਰਤਾ ਭਾਜੀ। ਸੂਟ ਬਨਾਰਸੀ, ਉੱਤੋਂ ਖੀਨਕਾਬ, ਉੱਤੋਂ ਹੈਂਡ ਵਰਕ, ਰੰਗ ਰੈੱਡ ਤੇ ਬਲੈਕ, ਰੇਟ ਭਾਜੀ ਕਰਤਾ ਨਾ ਤਿੰਨ ਹਜ਼ਾਰ ਨਾ ਬੱਤੀ ਸੌ, ਪੰਦਰਾਂ ਸੌ।
ਹਾਂਜੀ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਬਹੁਤ ਵੱਡਾ ਫਾਇਦਾ ਐਤਵਾਰ ਤੱਕ ਹੋਣਾ। ਸੋ ਲਓ ਜੀ, ਅੱਜ ਵੀਹ ਅਗਸਤ ਆ, ਦਿਨ ਬੁੱਧਵਾਰ ਆ, ਬਾਬੇ ਦੀ ਹੱਟੀ ਤੇ ਆ ਕੇ ਦੇਖੋ ਮੀਂਹ ਵਰ ਰਿਹਾ, ਤਾੜ ਤਾੜ ਮੀਂਹ ਪੈ ਰਿਹਾ, ਪਾਣੀ ਖੜਾ, ਪਰ ਅੰਦਰ ਲੋਕਾਂ ਦਾ ਫਾਇਦਾ ਬਾਬਾ ਕਰ ਰਿਹਾ।
ਵੱਡਾ ਫਾਇਦਾ ਕਰ ਰਹੇ ਆ, ਵੱਡਾ ਫਾਇਦਾ, ਕਿਉਂਕਿ ਆਪਾਂ ਭੈਣਾਂ ਭਰਾਵਾਂ ਨੂੰ ਡਿਸਕਾਊਂਟ ਤੋਂ ਵੀ ਡਿਸਕਾਊਂਟ ਤੋਂ ਵੀ ਡਿਸਕਾਊਂਟ ਦੇ ਰਹੇ ਆ। ਆਪਣੀ ਕੋਈ ਤੀਹ ਪਰਸੈਂਟ ਵਾਲੀ ਸੇਲ ਨਹੀਂ, ਕੋਈ ਪੰਜਾਹ ਪਰਸੈਂਟ ਵਾਲੀ ਸੇਲ ਨਹੀਂ। ਆਪਣੀ ਸੇਲ ਆ ਸਿਰਫ ਭੈਣਾਂ ਭਰਾਵਾਂ ਨੂੰ ਕੱਪੜਾ ਪੂਰੇ ਪੰਜਾਬ ਨਾਲੋਂ ਸਸਤਾ ਦੇਣ ਦੀ। ਤੇ ਅੱਜ ਤਾਂ ਰੇਟਾਂ ਦੇ ਧਮਾਕੇ ਹੋਣ ਜਾ ਰਹੇ ਆ, ਪਰ ਇੱਧਰ ਰਸ਼ ਦੇਖ ਲਓ। ਪਰ ਆਪਾਂ ਅੱਜ ਰਸ਼ ਕੱਪੜਾ ਦੇ ਨਾਲ ਆਪਾਂ ਆਰਟੀਕਲ ਦਿਖਾਣੇ ਇੱਕ ਇੱਕ ਧਮਾਕੇਦਾਰ ਚੀਜ਼ਾਂ, ਰੇਟਾਂ ਦਾ ਵੱਡਾ ਫਾਇਦਾ, ਸੈੱਟ ਲੈਣ ਦੀ ਲੋੜ ਨਹੀਂ। ਜਿਸ ਕਿਸੇ ਭੈਣ ਭਾਈ ਨੇ ਕੱਪੜਾ ਵੇਚਣਾ ਚਾਹੁੰਦੇ ਆ, ਸਾਡੇ ਕੋਲ ਆਓ ਬਾਬੇ ਦੀ ਹੱਟੀ ਤੇ, ਜਲੰਧਰ ਬੱਸ ਅੱਡੇ ਸਾਹਮਣੇ। ਕੱਲਾ ਕੱਲਾ ਸੂਟ ਲੈ ਜਾਓ, ਸੈੱਟ ਤੋੜ ਕੇ ਵੀ ਦੇ ਦਾਂਗੇ। ਵਿਆਹ ਸ਼ਾਦੀ ਲਈ ਕੱਪੜਾ ਚਾਹੀਦਾ ਤੇ ਹੈਵੀ ਤੋਂ ਹੈਵੀ ਰੇਂਜ ਸਭ ਤੋਂ ਘੱਟ ਰੇਟ ਤੇ ਦਾਂਗੇ। ਪਹਿਲਾ ਧਮਾਕਾ ਪਾਉਣ ਜਾ ਰਹੇ ਆ, ਵੀਰ, ਸ਼ੁੱਕਰ, ਸ਼ਨੀ ਆ, ਚਾਰ ਦਿਨ ਵੱਡੀ ਸੇਲ ਜੇ। ਆਜੋ ਬਾਬੇ ਦੇ। ਪਹਿਲਾ ਆਰਟੀਕਲ ਦਿਖਾਣਾ ਭਾਜੀ, ਬ੍ਰਾਂਡ ਮਸਲੀਨ ਦਾ ਸੂਟ।
ਹਾਂਜੀ,
ਫਿਰ ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਕੇ ਜਾਓ, ਇੱਕ ਇੱਕ ਵੀ ਦੇ ਦਾਂਗੇ।
ਅੱਛਾ, ਇੱਕ ਇੱਕ ਵੀ ਦੇ ਦੋਗੇ?
ਆ ਲੋ ਭਾਜੀ, ਸਵਾਨ ਵਾਲਾ ਸੂਟ ਆ ਭਾਜੀ, ਸਵਾਨ ਵਾਲਾ।
ਆ ਤੁਸੀਂ ਚੈੱਕ ਕਰ ਲਓ, ਕਢਾਈ ਕੱਢਿਆ ਪੂਰਾ ਪ੍ਰੋਪਰ ਟੌਪ ਦਾ ਸੂਟ ਦਿਖਾ ਰਹੇ ਆ।
ਤਿੰਨ ਸੌ ਪਝੱਤਰ ਵਾਲਾ ਸੂਟ ਭਾਜੀ ਆਪਾਂ ਦੋ ਸੌ ਰੁਪਏ ਕਰਤਾ ਜੀ।
ਦੇਖੋ, ਬਾਜ਼ਾਰ 'ਚ ਰਿਟੇਲ ਦੀਆਂ ਦੁਕਾਨਾਂ ਤੇ ਪੰਜ ਪੰਜ ਸੌ ਦਾ ਵਿਕਦਾ, ਪਰ ਹੋਲਸੇਲ 'ਚ ਜਾਓਗੇ ਨਾ ਤਿੰਨ ਸੌ ਪਝੱਤਰ ਦਾ। ਬਾਬੇ ਦੀ ਹੱਟੀ ਤੇ ਆ ਜਾਓ, ਲੈ ਜਾਓ ਦੋ ਸੌ ਰੁਪਏ ਦਾ ਸੂਟ, ਸਿਰਫ ਦੋ ਸੌ ਰੁਪਏ ਦਾ ਸੂਟ ਦੇ ਰਹੇ ਆ।
ਭਾਜੀ, ਦੋ ਸੌ ਰੁਪਏ ਚ ਸੂਟ। ਆਹ ਦੇਖੋ ਦੋ ਸੌ ਰੁਪਏ ਦਾ ਸੂਟ ਭਾਜੀ, ਚੀਜ਼ਾਂ ਦੇਖੋ ਤੁਸੀਂ, ਡਿਜ਼ਾਈਨਿੰਗਾਂ ਦੇਖੋ, ਇੱਕ ਤੋਂ ਇੱਕ ਆਰਟੀਕਲ ਆ ਰਿਹਾ। ਸਵਾਨ ਵਾਲਾ ਸੂਟ ਭਾਜੀ ਦੋ ਸੌ ਰੁਪਏ ਦਾ, ਦੁਕਾਨਦਾਰ ਦੇਣ ਲੈਣ ਜੀ ਪੰਜ ਸੌ ਵੇਚੀ ਜਾਂਦੇ ਜੇ।
ਦੇਖੋ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋ, ਦੁਕਾਨਦਾਰੋ, ਫੇਰੀ ਲੈ ਕੱਪੜਾ ਵੇਚ ਦਿਓ, ਚਾਹੇ ਵਿਆਹ ਸ਼ਾਦੀ ਦਾਜ ਦੇ ਕੱਪੜਾ ਲੈ ਜਾਓ, ਦੋ ਸੌ ਰੁਪਏ ਦਾ ਸੂਟ, ਪੰਜ ਸੌ ਰੁਪਏ ਤੋਂ ਘੱਟ ਨਹੀਂ ਕਿਸੇ ਨੇ ਦੇਣਾ। ਤੇ ਦੋ ਸੌ ਐਤਵਾਰ ਤੱਕ ਵੀ ਤੇ ਫਾਇਦੇ ਹੋਣੇ ਆ।
ਭਾਜੀ ਆਹ ਦੇਖੋ ਕੈਮਰਿਕ ਦਾ ਸੂਟ, ਦੁਪੱਟਾ ਘੇਰੇ ਤੇ ਕਢਾਈ ਆਊਗੀ, ਦੁਪੱਟਾ ਆਊਗਾ ਫੁੱਲ ਪਿਓਰ ਵਿਦ ਕਢਾਈ ਭਾਜੀ।
ਹਾਂਜੀ ਜੀ,
ਆਹ ਦੇਖੋ ਪੀਸ, ਰੰਗ ਦਾਂਗੇ ਚਾਰ, ਮਾਲ ਕਿੰਨਾ ਚਾਹੀਦਾ ਉਹਨਾਂ ਲੈ ਲਓ, ਰੇਟ ਦਾਂਗੇ ਢਾਈ ਸੌ, ਢਾਈ ਸੌ ਰੁਪਏ ਭਾਜੀ।
ਕਢਾਈਆਂ ਕੱਢੀਆਂ, ਸਿਰਫ ਢਾਈ ਸੌ। ਦੇਖੋ, ਬਾਜ਼ਾਰ 'ਚ ਪੰਜ ਸੌ ਦਾ ਇੱਕ, ਇੱਥੇ ਪੰਜ ਸੌ ਦੇ ਦੋ, ਰੰਗ ਵੀ ਵੱਖੋ ਵੱਖਰੇ ਦੇ ਰਹੇ ਨੇ। ਆ ਕੇ ਲੈ ਜਾਓ, ਐਤਵਾਰ ਤੱਕ ਫਾਇਦੇ ਹੋਣੇ ਆ।
ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਕੱਪੜਾ ਲੈਣਾ, ਐਦਾਂ ਦੇ ਡਿਜ਼ਾਈਨ ਹੈਵੀ ਸ਼ਿਮਰ ਦੇ ਭਾਜੀ, ਫੋਟੋ ਖਿੱਚ ਲਓ, ਸਕਰੀਨ ਸ਼ੋਟ ਲੈ ਲਓ। ਚੈਲੰਜ ਮੇਰਾ ਪੂਰੇ ਪੰਜਾਬ ਦੇ ਰੇਟਾਂ ਦਾ, ਇੱਕ ਹਜ਼ਾਰ ਪਚਾਨਵੇਂ ਵਾਲਾ ਸੂਟ ਭਾਜੀ ਚਾਰ ਸੌ ਪੰਜਾਹ ਰੁਪਏ ਕਰਤਾ, ਚਾਰ ਸੌ ਪੰਜਾਹ ਚ ਦੇ ਰਹੇ ਆ ਭਾਜੀ।
ਆ ਚਾਰ ਸੌ ਪੰਜਾਹ 'ਚ ਕਰਤਾ ਸੂਟ। ਓਏ ਹੋਏ ਹੋਏ, ਉਹ ਦੇਖੋ ਜਿਹੜੇ ਹਜ਼ਾਰ ਹਜ਼ਾਰ ਦੇ ਸੂਟ ਬਾਜ਼ਾਰ 'ਚ, ਇੱਥੇ ਚਾਰ ਸੌ ਪੰਜਾਹ 'ਚ।
ਭਾਜੀ ਚਾਰ ਸੌ ਪੰਜਾਹ ਚ ਫਿਰ ਸੈੱਟ ਤੋੜ ਕੇ ਲੈ ਜਾਓ।
ਹਾਂਜੀ
ਆਪਣਾ ਹੋਲਸੇਲਰਾਂ ਨਾਲ ਡਿਫਰੈਂਟ ਕੰਮ ਹੈ, ਆਪਾਂ ਰੇਟ ਉਹਨਾਂ ਨਾਲੋਂ ਸਸਤਾ ਦੇਣਾ, ਫਿਰ ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲਓ।
ਹਾਂਜੀ,
ਕਿੰਨੇ ਚ ਲਓ? ਚਾਰ ਸੌ ਪੰਜਾਹ ਰੁਪਏ ਦੇ ਵਿੱਚ ਆ ਸੂਟ ਲਓ, ਰੰਗ ਲਓ, ਡਿਜ਼ਾਈਨ ਲਓ ਭਾਜੀ।
ਚਾਰ ਸੌ ਪੰਜਾਹ।
ਆਹ ਦੇਖੋ ਪੀਸ
ਦੇਖੋ, ਇੱਥੇ ਆਉਣ ਦਾ ਫਾਇਦਾ ਕੀ ਆ ਬਾਬੇ ਦੀ ਹੱਟੀ ਤੇ, ਤੁਹਾਨੂੰ ਸੈੱਟ ਬਾਏ ਸੈੱਟ ਚਾਰ ਚਾਰ ਸੂਟ ਲੈਣ ਦੀ ਲੋੜ ਨਹੀਂ, ਭਾਵੇਂ ਸਿੰਗਲ ਲੈ ਜਾਓ, ਭਾਵੇਂ ਦੋ ਲੈ ਜਾਓ, ਜਿਹੜਾ ਮਰਜ਼ੀ ਲੈ ਜਾਓ।
ਭਾਜੀ, ਆਹ ਦੇਖੋ ਨੈਚੁਰਲ ਕਰੇਪ ਦੇ ਸੂਟ ਆ ਗਏ ਜੀ। ਆਹ ਦੇਖੋ ਪੀਸ, ਜਿਹੜੇ ਬਾਜ਼ਾਰਾਂ 'ਚ ਰੇਟਾਂ ਨੂੰ ਕਰ ਰਹੇ ਨੇ ਧਮਾਕੇਦਾਰ ਚੈਲੰਜ।
ਇਹ ਡੰਮੀਆਂ ਤੇ ਲਾ ਕੇ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਦਾ ਸੂਟ ਲਓ, ਬਾਰਾਂ ਪੰਦਰਾਂ ਸੌ ਵਾਲਾ ਸੂਟ ਵੀ ਸਾਢੇ ਚਾਰ ਸੌ ਦੇ ਵਿੱਚ, ਮਤਲਬ ਨੌ ਸੌ ਦੇ ਦੋ ਸੂਟ ਤੁਹਾਨੂੰ ਆਪਾਂ ਦੇ ਦੇਣੇ ਆ, ਲੈ ਜਾਓ ਬਸ ਆ ਕੇ।
ਆਹ ਚੱਕੋ ਸਾਢੇ ਚਾਰ ਸੌ ਰੁਪਏ ਸੂਟ। ਆਹ ਲੋ ਭਾਜੀ ਪੀਸ ਦੇਖੋ, ਇੱਕ ਤੋਂ ਇੱਕ ਆ ਲੋ ਪੰਦਰਾਂ ਪੰਦਰਾਂ ਸੌ ਦੇ ਡਿਜ਼ਾਈਨ।
ਹਾਂਜੀ
ਆ ਲੋ ਪਿਓਰ ਨੈਚੁਰਲ ਕਰੇਪ ਦਾ ਸੂਟ, ਚਨੌਨ ਦਾ ਦੁਪੱਟਾ ਭਾਜੀ ਢਾਈ ਮੀਟਰ, ਕੱਪੜਾ ਪੰਜ ਮੀਟਰ, ਪੰਦਰਾਂ ਸੌ ਬਾਰਾਂ ਸੌ ਵਾਲੇ ਸੂਟ ਸਾਢੇ ਚਾਰ ਸੌ ਰੁਪਏ।
ਹਾਂਜੀ। ਆਹ ਦੇਖੋ ਸ਼ਗਨ ਵਾਲੇ ਸੂਟ ਆ, ਵਿਆਹਾਂ ਸ਼ਾਦੀਆਂ ਵਾਲੇ ਸੂਟ ਆ। ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ, ਇੱਥੇ ਤੁਹਾਨੂੰ ਅਸੀਂ ਦੇ ਦੇਣਾ ਨੌ ਸੌ ਦੇ ਦੋ, ਮਤਲਬ ਸਾਢੇ ਚਾਰ ਸੌ ਰੁਪਏ ਦਾ ਸੂਟ ਆ।
ਭਾਜੀ ਫਾਇਦੇ ਦਾ ਮਤਲਬ ਇਹ ਹੈ ਵੀ ਇਹ ਸੂਟ ਆਪਾਂ ਕੋਈ ਪੰਦਰਾਂ ਸੌ ਲਾ ਕੇ ਪੰਜਾਹ ਪਰਸੈਂਟ ਡਿਸਕਾਊਂਟ ਨਹੀਂ ਲਾਇਆ ਕਿ ਆਪਾਂ ਕਹਿ ਦਈਏ ਪੰਦਰਾਂ ਸੌ ਦੇ ਦੋ। ਹੋਲਸੇਲ ਦਾ ਕੰਮ ਕਰੀਦਾ ਤੇ ਰਸੀਦ ਕੱਟ ਕੇ ਦੇਈਦੀ ਬਿੱਲ ਦੇ ਨਾਲ। ਸਾਢੇ ਚਾਰ ਸੌ ਧਮਾਕਾ ਪਾਤਾ ਭਾਜੀ। ਚੀਜ਼ਾਂ ਦੇਖ ਲਓ, ਇੱਕ ਤੋਂ ਇੱਕ ਡਿਜ਼ਾਈਨਿੰਗ ਦੇਖੋ ਤੁਸੀਂ ਧੱਕ ਪਾਉਣ ਵਾਲੀ। ਆਹ ਲੋ ਭਾਜੀ ਪੀਸ, ਆਹ ਦੇਖੋ ਪੀਸ ਭਾਜੀ, ਪੂਰੇ ਪੰਜਾਬ ਦੀ ਗਰੰਟੀ।
ਦੇਖੋ ਪੂਰਾ ਗੋਲਡ ਜੜਿਆ ਪਿਆ ਸੂਟ ਤੇ, ਗੋਲਡ ਪ੍ਰੋਪਰ ਡਿਜ਼ਾਈਨ, ਰੰਗ ਵੀ ਬੜਾ ਸੋਹਣਾ ਆ, ਬਾਜੂ ਵਰਕ ਵੀ ਹੋਇਆ, ਦੁਪੱਟਾ ਵੀ ਨਾਲ ਖੁੱਲਾ ਡੁੱਲਾ।
ਆਹ ਚੱਕੋ ਸਾਢੇ ਚਾਰ ਸੌ ਰੁਪਏ ਚੈਲੰਜ ਭਾਜੀ ਰੇਟ ਦਾ।
ਲਓ ਪੰਦਰਾਂ ਪੰਦਰਾਂ ਸੌ ਤੋਂ ਘੱਟ ਨਹੀਂ ਕਿਸੇ ਨੇ ਦੇਣਾ, ਇੱਥੇ ਸਾਢੇ ਚਾਰ ਸੌ ਦਾ ਸੂਟ ਆ, ਗਰੰਟੀ ਆ ਰੇਟਾਂ ਦੀ ਜੇ ਕੋਈ ਦੇ ਦੇਵੇ।
ਭਾਜੀ ਇੱਕ ਤੋਂ ਇੱਕ ਨੈਚੁਰਲ ਕਰੇਪ ਦੇ ਸੂਟ ਦਿਖਾ ਰਿਹਾ ਮੇਰੀਆਂ ਭੈਣਾਂ ਵਾਸਤੇ। ਚੀਜ਼ਾਂ ਲਾਂਗਾ ਭਾਜੀ, ਦਿਲ ਖੁਸ਼ ਹੋ ਜੂ ਮੇਰੀਆਂ ਭੈਣਾਂ ਦਾ। ਇੱਕ ਤੋਂ ਇੱਕ ਸੂਟ, ਆਹ ਦੇਖੋ ਪੀਸ ਸੈੱਟ ਦੇਖੋ ਭਾਜੀ, ਕਿੰਨੇ ਚਾਹੀਦੇ ਸੂਟ, ਕਿੰਨੇ ਚਾਹੀਦੇ, ਫਿਰ ਆਪਣੀ ਮਨਪਸੰਦ ਦਾ ਆ ਲੋ, ਆ ਲੋ, ਆ ਲੋ, ਤੁਹਾਡੀ ਮਰਜ਼ੀ, ਜਿੰਨੇ ਮਰਜ਼ੀ ਲਓ।
ਹਾਂਜੀ, ਜੇ ਕਿਸੇ ਨੇ ਆਨਲਾਈਨ ਕੱਪੜਾ ਮੰਗਵਾਉਣਾ ਮੰਗਾ ਸਕਦਾ?
ਭਾਜੀ ਆਨਲਾਈਨ ਆਪਾਂ ਦਿੰਨੇ ਆ, ਪਰ ਤੁਸੀਂ ਅਗਰ ਵੱਡਾ ਫਾਇਦਾ ਲੈਣਾ ਨਾ ਭਾਜੀ, ਤੇ ਇਹ ਬਜਾਜੀ ਆਪਾਂ ਸਿਰਫ ਦੁਕਾਨ ਦਾ ਦਸ ਪਰਸੈਂਟ ਪਾਰਟ ਦਿਖਾ ਰਹੇ ਆ। ਸਮੁੰਦਰ ਹੈ ਸਮੁੰਦਰ, ਕੱਪੜਾ ਬਹੁਤ ਮਿਲੂਗਾ, ਵਿਜ਼ਿਟ ਕਰ ਲਓ, ਵੱਡਾ ਫੇਰਾ ਭਾਜੀ। ਹਲੋ ਧੱਕ ਪਾਣ ਵਾਲਾ ਨਵਾਂ ਧੱਕ ਪਾਣ ਲਈ ਦੱਸਣ ਲੱਗਿਆ। ਆਹ ਦੇਖੋ ਆ ਬਾਜ਼ਾਰਾਂ 'ਚ, ਆਹ ਚੱਕੋ ਬਾਬੇ ਦੀ ਹੱਟੀ ਤੋਂ ਹਜ਼ਾਰ ਰੁਪਏ।
ਓਏ ਹੋਏ, ਪੈਂਤੀ ਪੈਂਤੀ ਸੌ, ਪੈਂਤੀ ਸੌ, ਚਾਰ ਹਜ਼ਾਰ। ਦੇਖੋ ਬਾਜ਼ਾਰ 'ਚ ਪੈਂਤੀ ਪੈਂਤੀ ਸੌ ਦੇ ਸੂਟ ਇੱਥੇ ਇੱਕ ਇੱਕ ਹਜ਼ਾਰ ਕਰਤੇ ਆ। ਜਿਹੜਾ ਪੈਂਤੀ ਸੌ ਦਾ ਸੂਟ ਇੱਥੇ ਹਜ਼ਾਰ 'ਚ ਲੈ ਜਾਓ।
ਭਾਜੀ ਆਹ ਦੇਖੋ ਪੀਸ, ਪੂਰੇ ਪੰਜਾਬ ਦੀ ਗਰੰਟੀ ਦਾਜਵਰੀ ਦੀ।
ਰੰਗ ਦੇਖੋ,
ਜਿਨ੍ਹਾਂ ਨੇ ਕੱਪੜਾ ਲੈਣਾ ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ, ਕਿਉਂਕਿ ਆਪਾਂ ਜੇ ਰੋਲਾ ਪਾ ਰਹੇ ਆ ਕੋਈ ਗੱਲ ਆ ਤਾਂ ਪਾ ਰਹੇ ਆ।
ਦੇਖੋ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ।
ਹਜ਼ਾਰ ਰੁਪਏ ਭਾਜੀ, ਹਜ਼ਾਰ ਰੁਪਏ।
ਜਿਹਨੇ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬੇੜ ਦਾ ਦੇਣ ਲੈਣ ਕਰਨਾ, ਆ ਜਾਓ। ਇੱਕ ਲੱਖ ਵਾਲਾ ਕੱਪੜਾ ਤੀਹ ਪੈਂਤੀ ਹਜ਼ਾਰ ਦੇ ਦੇਣਾ ਤੁਹਾਨੂੰ।
ਆਹ ਦੇਖੋ ਭਾਜੀ, ਓਏ ਹੋਏ ਹੋਏ ਹੋਏ, ਕਿਆ ਚੀਜ਼ਾਂ ਆ ਗਈਆਂ ਭਾਜੀ। ਕੰਮ ਦੇਖੋ ਹੈਂਡ ਵਰਕ ਨਾਲ। ਆਹ ਦੇਖੋ ਬਨਾਰਸੀ ਦੁਪੱਟੇ, ਉਹ ਪੱਚੀ ਪੱਚੀ ਸੌ ਵਾਲੇ ਸੂਟ ਕਰਤੇ ਹਜ਼ਾਰ ਰੁਪਏ, ਚਾਰ ਦਿਨ ਵੱਡੀ ਆਫਰ ਭਾਜੀ, ਹਜ਼ਾਰ ਰੁਪਏ ਚ।
ਹਾਂਜੀ, ਇਹ ਵੀ ਇਹ ਵੀ ਹਜ਼ਾਰ ਰੁਪਏ 'ਚ। ਲਓ ਆ ਜਾਓ ਬਈ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਇੱਕ ਹਜ਼ਾਰ ਦਾ ਸੂਟ ਦੇਣਾ। ਦੇਖੋ ਜੋ ਕਹਿ ਰਹੇ ਆ ਨਾਲ ਨਾਲ ਦੇਈ ਜਾਂਦੇ, ਜਿਹਨੇ ਲੈਣਾ ਲੈ ਲਓ।
ਆਹ ਦੇਖੋ ਛੱਬੀ ਪਚਾਨਵੇਂ ਨੈਚੁਰਲ ਕਰੇਪ ਡਿਜੀਟਲ ਦੇ ਉੱਪਰ ਵਰਕ ਦੇ ਨਾਲ, ਦੁਪੱਟਾ ਨਾਲ ਫੁੱਲ ਪਿਓਰ, ਰੰਗ ਦਾਂਗੇ ਭਾਜੀ ਚਾਰ, ਤੇ ਰੇਟ ਕਰਤਾ ਨਾ ਅਠਾਰਾਂ ਸੌ ਨਾ ਦੋ ਹਜ਼ਾਰ ਨਾ ਛੱਬੀ ਸੌ, ਇਹ ਲੱਸਾਂ ਦਾ ਰੇਟ ਨਹੀਂ, ਹੋਲਸੇਲ ਦੇ ਰੇਟ ਹਜ਼ਾਰ ਰੁਪਏ ਸੂਟ ਲੈ
ਹਾਂਜੀ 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 ਹਾਂਜੀ। ਲਓ ਆ ਵੀ ਚੈੱਕ ਕਰ ਲਓ। ਇਹ ਜਿਹੜੇ ਸ਼ਹਿਰੀ ਕਸਟਮਰ ਆ, ਪੜ੍ਹੇ ਲਿਖੇ, ਉਹ ਬੜੇ ਪਸੰਦ ਕਰਦੇ ਆ, ਪਰ ਪੱਚੀ ਪੱਚੀ ਸੌ ਰੁਪਈਆ ਤੁਸੀਂ ਲਾਉਂਦੇ ਹੋ, ਬਾਬੇ ਦੀ ਹੱਟੀ ਨੇ ਕਰਤੇ ਇੱਕ ਇੱਕ ਹਜ਼ਾਰ ਚ।
ਭਾਜੀ। ਆਹ ਦੇਖੋ ਤਾਂ ਸਹੀ, ਮੈਂ ਤੁਹਾਨੂੰ ਹੈਵੀ ਤੋਂ ਹੈਵੀ, ਆਹ ਦੇਖੋ ਆ ਪੀਸ ਦੀ ਲੁੱਕ ਦੇਖੋ, ਆ ਚੀਜ਼ ਬਣੀ ਦੇਖੋ, ਜਾਲ ਦੇਖੋ, ਸੂਟ ਦੇਖੋ, ਨਾਲੇ ਬ੍ਰਾਂਡ ਦੇਖੋ, ਤੇ ਰੇਟ ਨਾ ਪੰਦਰਾਂ ਸੌ ਨਾ ਅਠਾਰਾਂ ਸੌ, ਸੱਤ ਸੌ ਰੁਪਏ ਦਾ ਸੂਟ ਕਰਤਾ ਭਾਜੀ।
ਓਏ ਹੋਏ ਹੋਏ, ਆਹ ਦੇਖੋ ਸੱਤ ਸੌ ਰੁਪਏ ਦਾ ਜਾਲ ਬਣਿਆ ਸੂਟ ਪੂਰਾ ਟੌਪ ਦਾ, ਕੋਈ ਦੋ ਹਜ਼ਾਰ ਨਹੀਂ, ਕੋਈ ਬਾਈ ਸੌ ਨਹੀਂ, ਸੱਤ ਸੌ ਰੁਪਏ ਚ, ਸੱਤ ਸੱਤ ਸੌ ਚ ਲੈ ਜਾਓ। ਵੱਡੇ ਫਾਇਦੇ ਬਾਬੇ ਦੀ ਹੱਟੀ ਨੇ ਕਰਨੇ ਆ ਐਤਵਾਰ ਤੱਕ।
ਭਾਜੀ ਆ ਪੀਸ ਦੇਖੋ ਤੁਸੀਂ, ਇੱਕ ਕਰੇਬ ਦੇ ਉੱਪਰ ਗਿੰਦਾ ਹੋਇਆ ਸੀਕਵੈਂਸ ਵਰਕ ਦਾ ਕੰਮ ਕੀਤਾ ਸੂਟ। ਭਾਈ ਚੀਜ਼ ਦੇਖੋ ਬਣੀ ਹੋਈ ਇੰਗਲਿਸ਼ ਚੀਜ਼ ਬਿਲਕੁਲ ਹੀ।
ਟੌਪ ਦੀ ਚੀਜ਼।
ਹਾਂਜੀ, ਆਹ ਦੇਖੋ ਦੁਪੱਟਾ ਨਾਲ, ਨਾ ਪੰਦਰਾਂ ਸੌ ਨਾ ਦੋ ਹਜ਼ਾਰ।
ਹਾਂਜੀ
ਆ ਲੋ ਬਾਬੇ ਦੀ ਹੱਟੀ ਤੋਂ ਭਾਜੀ ਸ਼ਗਨਾਂ ਵਾਲਾ ਰੇਟ ਨਾਲ ਲੱਗਾ।
ਹਾਂਜੀ,
ਆ ਲੋ ਗਿਆਰਾਂ ਸੌ ਰੁਪਏ ਦਾ ਸੂਟ ਲੈ ਜਾਓ ਬਾਬੇ ਦੀ ਹੱਟੀ।
ਲਓ ਆਹ ਦੇਖੋ, ਜਿਹੜੇ ਇੱਕੀ ਇੱਕੀ ਸੌ, ਇਕੱਤੀ ਇਕੱਤੀ ਸੌ, ਉਹ ਗਿਆਰਾਂ ਸੌ ਚ ਕਰਤੇ ਆ। ਰੰਗ ਵੀ ਬੜੇ ਸੋਹਣੇ ਸੋਹਣੇ ਆ। ਚੱਕ ਲਓ ਜਿਹੜਾ ਜਿਹੜਾ ਲੈਣਾ ਸੂਟ, ਮੁੜ ਕੇ ਨਹੀਂ ਮਿਲਣਾ।
ਭਾਜੀ ਵੈਰਾਈਟੀਆਂ ਬ੍ਰਾਂਡਡ, ਆ ਦੇਖੋ ਪੀਸ ਬਣੇ ਹੋਏ। ਆਹ ਦੇਖੋ ਵਾਈਟ ਦੇ ਉੱਪਰ ਦੇਖੋ ਭਾਜੀ ਕਿਆ ਕਾਰੀਗਰੀ ਕੀਤੀ ਹੈ।
ਹਾਂਜੀ
ਠੀਕ ਹੈ ਜੀ, ਪਿਓਰ ਖੀਨ ਖਾਬ ਦਾ ਵਾਈਟ ਸੂਟ ਆ, ਦੁਪੱਟਾ ਨਾਲ ਡੰਮੀ ਤੇ ਲਾ ਕੇ ਬਾਈ ਹੋ ਜਾਣਾ ਬਾਈ ਪਚਾਨਵੇਂ।
ਜੀ, ਹਾਂ, ਬਾਈ ਪਚਾਨਵੇਂ, ਪੱਚੀ ਪਚਾਨਵੇਂ,
ਕਿੰਨਾ? ਕਿਉਂਕਿ ਦੁਕਾਨਦਾਰ ਕਹਿੰਦੇ ਸੋਲੋ ਪੀਸ ਹੈ ਜੀ। ਹਾਂਜੀ, ਇਹ ਬੁਟੀਕ ਵਾਲੇ ਪੀਸ ਨੇ ਜੀ।
ਇਹ ਹਾਂ
ਇੱਥੇ ਆਪਾਂ ਰੇਟਾਂ ਦੀ ਰੋਲੀ ਪਾਤੀ ਭਾਜੀ, ਅੱਠ ਸੌ ਰੁਪਏ ਦਾ ਕਰਤਾ ਜੀ।
ਦੋ ਦੋ ਹਜ਼ਾਰ ਅੱਠ ਸੌ ਰੁਪਏ ਦੇਣਾ ਹੈ।
ਹਾਂਜੀ ਭਾਜੀ,
ਲਓ ਆਹ ਵੀ ਚੈੱਕ ਕਰ ਲਓ। ਮੈਂ ਤੁਹਾਨੂੰ ਦੱਸਿਆ ਸੀ ਵੀ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਆ। ਬਾਈ ਸੌ ਪੱਚੀ ਸੌ ਵਾਲਾ ਸੂਟ ਵੀ ਅੱਠ ਸੌ ਰੁਪਏ 'ਚ ਲੈ ਜਾਓ ਤੁਸੀਂ।
ਆ ਲਓ ਭਾਜੀ, ਇੱਕ ਤੋਂ ਇੱਕ ਵੱਡਾ ਧਮਾਕਾ ਦੇਖੋ ਪੀਸ, ਨਾ ਬਾਰਾਂ ਪਚਾਨਵੇਂ ਨਾ ਅਠਾਰਾਂ ਪਚਾਨਵੇਂ ਭਾਜੀ, ਆ ਲਓ ਸਾਢੇ ਚਾਰ ਸੌ।
ਸਾਢੇ ਚਾਰ ਸੌ ਦਾ ਸੂਟ ਆ ਦਿਓ।
ਆ ਦੇਖੋ ਸਾਢੇ ਚਾਰ ਸੌ।
ਆਹ ਦੇਖੋ ਸੂਟਾਂ 'ਚ ਤਾਂ ਖਿੱਚ ਦੂ ਖਿੱਚ ਦੂ ਹੋ ਗਈ ਬਈ, ਸਾਢੇ ਚਾਰ ਸੌ ਦੇ ਵਿੱਚ ਦੇ ਰਹੇ ਜਿਹੜੇ ਪੰਦਰਾਂ ਪੰਦਰਾਂ ਸੌ ਦੇ ਸੂਟ ਆ।
ਆ ਭਾਜੀ ਪੀਸ ਦੀ ਲੁੱਕ ਦੇਖੋ, ਮੈਂ ਕਹਿੰਦਾ ਓਏ ਹੋਏ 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 ਹੋਏ, ਤੋਹਫੇ ਭਾਜੀ ਤੋਹਫੇ।
ਤੋਹਫੇ ਤੋਹਫੇ।
ਆ ਦੇਖੋ ਤੁਸੀਂ, ਇਹ ਕਸ਼ਮੀਰ ਦੇ ਤੋਹਫੇ ਨੇ ਭਾਜੀ, ਇਹ ਦੇਖੋ ਤੁਸੀਂ।
ਹਾਂ, ਗੱਲ ਗੱਲ ਕੀ ਏ,
ਆ ਸਲਵਾਰ ਦੇ ਪਹੁੰਚਿਆਂ ਦੇ ਵੀ ਗੱਲ ਕਰਾਤੀ ਹੈ ਭਾਜੀ, ਇਹ ਦੇਖੋ। ਆ ਲੋ ਦੁਪੱਟੇ ਨਾਲ ਫੁੱਲ ਪਿਓਰ ਦੇ ਕਰਾਤੇ ਨੇ, ਮੇਰੀਆਂ ਭੈਣਾਂ ਵਾਸਤੇ ਵੱਡੇ ਪਟਾਕੇ ਰੇਟਾਂ ਦੇ ਪਾਤੇ ਨੇ ਭਾਜੀ।
ਰੇਟ ਕੀ ਆ?
ਆ ਲੋ ਭਾਜੀ ਗਿਆਰਾਂ ਸੌ ਦਾ ਕਰਤਾ ਸੂਟ, ਜਿਹੜਾ ਬਾਜ਼ਾਰ 'ਚ ਇੱਕੀ ਪਚਾਨਵੇਂ, ਬਾਈ ਪਚਾਨਵੇਂ, ਡੰਮੀ ਦੇ ਲਾ ਕੇ ਸਤਾਈ ਪਚਾਨਵੇਂ।
ਲਓ ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਇੱਥੇ ਬਾਬੇ ਦੀ ਹੱਟੀ ਤੇ ਆ ਜਾਓ ਜਲੰਧਰ ਦੇ ਵਿੱਚ। ਜੇ ਵੱਡਾ ਫਾਇਦਾ ਕਰਨਾ ਤਾਂ ਬਾਬੇ ਦੀ ਹੱਟੀ ਨਹੀਂ ਕਰਨਾ।
ਭਾਜੀ ਅੱਜ ਵੀਡੀਓ ਆਪਾਂ ਸੂਟ ਐਦਾਂ ਖੋਲ ਕੇ ਇੱਕ ਇੱਕ ਤਾਂ ਦਿਖਾ ਰਹੇ ਆ, ਕੱਲੇ ਸੌ ਦੋ ਸੌ ਦੇ ਸੂਟ ਦੀ ਸੇਲ ਨੀਗੀ।
ਹਾਂ ਹੂੰ
ਮੇਰੀਆਂ ਭੈਣਾਂ ਵਾਸਤੇ ਪੰਜ ਪੰਜ ਹਜ਼ਾਰ ਵਾਲਾ ਸੂਟ ਵੀ ਪੰਦਰਾਂ ਪੰਦਰਾਂ ਸੌ ਕਰਤਾ ਆਪਾਂ, ਬਾਰਾਂ ਬਾਰਾਂ ਸੌ, ਹਜ਼ਾਰ ਹਜ਼ਾਰ ਰੁਪਏ ਦੇ ਰਹੇ ਆ। ਐਦਾਂ ਦੇ ਬ੍ਰਾਂਡਡ ਪੀਸ, ਐਦਾਂ ਦੇ ਫੁੱਲ ਪਿਓਰ ਦੇ ਡਿਜ਼ਾਈਨਰ ਇੰਗਲਿਸ਼ ਦੁਪੱਟੇ ਭਾਜੀ।
ਹਾਂਜੀ,
ਆਹ ਦੇਖੋ ਤਾਂ ਸਹੀ, ਆਹ ਦੇਖੋ ਦੁਪੱਟਾ ਨਾਲ।
ਦੇਖੋ ਬਾਬੇ ਦੀ ਹੱਟੀ ਨੇ ਸੌ ਰੁਪਏ ਵਾਲੇ ਸੂਟ ਤੋਂ ਲੈ ਕੇ ਵੀਹ ਹਜ਼ਾਰ ਤੱਕ ਦੇ ਸੂਟਾਂ ਦੀ ਸੇਲ ਲਾਤੀ ਆ। ਜਿਹੜੇ ਦਸ ਦਸ ਹਜ਼ਾਰ ਦੇ ਸੂਟ ਇੱਥੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਚ ਦੇਈ ਜਾਂਦੇ ਆ।
ਆਹ ਲਓ ਭਾਜੀ ਤੇਰਾਂ ਸੌ ਰੁਪਏ ਚ ਸੂਟ ਦੇਖੋ ਤੁਸੀਂ।
ਲਓ ਆਹ ਵੀ ਤੁਸੀਂ ਦੇਖੋ ਤੇਰਾਂ ਸੌ ਦਾ ਸੂਟ ਦੇ ਰਹੇ ਆ। ਰੰਗ ਇਹਦੇ ਵਿੱਚ ਬੜੇ ਆ। ਵਿਆਹ ਸ਼ਾਦੀ ਦਾਜ ਦੇ ਕੱਪੜੇ ਲੈਣਾ ਤੇ ਆ ਜਾਓ ਚੁੱਪ ਕਰਕੇ।
ਆਹ ਦੇਖੋ ਭਾਜੀ branded piece, pure original organza ਦੇ ਉੱਪਰ ਖੀਨ ਖਾਬ ਦਾ ਵਰਕ, ਨਾਲੇ ਹੈਂਡ ਵਰਕ।
ਹਾਂ ਬਿਲਕੁਲ।
ਠੀਕ ਆ ਜੀ, ਨਾਲੇ ਸੂਟ ਬਨਾਰਸੀ, ਉੱਤੋਂ ਖੀਨ ਖਾਬ, ਉੱਤੋਂ ਹੈਂਡ ਵਰਕ, ਰੰਗ ਰੈੱਡ ਤੇ ਬਲੈਕ।
ਹਾਂਜੀ।
ਰੇਟ ਭਾਜੀ ਕਰਤਾ ਨਾ ਤਿੰਨ ਹਜ਼ਾਰ ਨਾ ਬੱਤੀ ਸੌ, ਪੰਦਰਾਂ ਸੌ ਦਾ ਸੂਟ।
ਲਓ, ਤੁਸੀਂ ਇਹ ਚੈੱਕ ਕਰ ਲਓ, ਜਿਹੜੇ ਪੰਦਰਾਂ ਪੰਦਰਾਂ ਸੌ ਦੇ ਸੂਟ ਇੱਥੇ ਮਿਲਣੇ ਤੁਹਾਨੂੰ ਬਾਜ਼ਾਰ 'ਚ ਚਾਰ ਚਾਰ ਹਜ਼ਾਰ ਦੇ ਮਿਲਣੇ ਆ। ਜਿਹੜੇ ਪੰਜ ਪੰਜ ਸੌ ਦੇ ਰਹੇ ਆ, ਬਾਜ਼ਾਰ 'ਚ ਦੋ ਦੋ ਹਜ਼ਾਰ ਦੇ।
ਆਹ ਦੇਖੋ ਭਾਜੀ ਪੀਸ, ਲੁੱਕ ਦੇਖੋ ਬਣੀ ਹੋਈ ਤੇ ਰੇਟਾਂ ਦਾ ਭਾਜੀ ਓਪਨ ਚੈਲੰਜ ਹੋਣ ਜਾ ਰਿਹਾ ਧਮਾਕੇ ਦੇ ਨਾਲ।
ਇੰਨਾ ਵੱਡਾ ਫਰਕ ਕੱਢਤਾ।
ਐਦਾਂ ਦਾ ਸੂਟ, ਐਦਾਂ ਦਾ ਡਿਜ਼ਾਈਨਰ ਹੈਂਡ ਵਰਕ ਵਾਲਾ ਦੁਪੱਟਾ ਭਾਜੀ, ਆ ਲੈ ਜਾਓ ਬਾਬੇ ਦੀ ਹੱਟੀ ਤੋਂ। ਇੱਕ ਤੋਂ ਇੱਕ ਧਮਾਕਾ, ਤੇਰਾਂ ਸੌ ਦਾ ਸੂਟ ਕਰਤਾ ਭਾਜੀ, ਤੇਰਾਂ ਸੌ।
ਆਹ ਦੇਖੋ, ਫੋਟੋ ਵਾਲਾ ਪੀਸ ਆ, ਮਾਡਲ ਵਾਲਾ ਪੀਸ। ਰੇਟ ਕਿੰਨਾ? ਸਿਰਫ ਤੇਰਾਂ ਸੌ ਰੁਪਏ। ਬਾਜ਼ਾਰ ਦਾ ਰੇਟ ਕਿੰਨਾ? ਪੱਚੀ ਸੌ, ਛੱਬੀ ਸੌ ਰੁਪਏ।
ਆਹ ਦੇਖੋ ਭਾਜੀ ਪੀਸ, ਬ੍ਰਾਂਡ ਦੇਖੋ ਤੁਸੀਂ, ਆ ਕੰਮ ਦੇਖੋ ਕੀਤਾ ਹੋਇਆ, ਆ ਦੁਪੱਟੇ ਦੇਖੋ ਨਾਲ, ਫੁੱਲ ਹੈਵੀ ਸੂਟ ਭਾਜੀ, ਜਿਹੜੇ ਬਾਜ਼ਾਰਾਂ 'ਚ ਅਠਾਰਾਂ ਸੌ ਦੋ ਹਜ਼ਾਰ ਆ। ਆ ਲੋ ਭੈਣਾਂ ਭਰਾਵਾਂ ਦਾ ਵੱਡਾ ਫਾਇਦਾ, ਬਾਰਾਂ ਸੌ ਰੁਪਏ ਦਾ ਸੂਟ ਕਰਤਾ ਭਾਜੀ, ਬਾਰਾਂ ਸੌ ਦਾ।
ਦੇਖੋ, ਵਿਆਹ ਸ਼ਾਦੀ ਦਾਜਬਰੀ ਵਾਲੇ ਸੂਟ ਦਿਖਾ ਰਹੇ ਆ, ਰਾਇਲ ਚੀਜ਼ਾਂ ਜਿਹੜੇ ਦਾਜਬਰੀ ਦੇ ਵਿੱਚ ਲੱਗਦੀਆਂ। ਇਹੀ ਤਿੰਨ ਤਿੰਨ ਹਜ਼ਾਰ ਦੇ ਸੂਟ ਮਿਲਦੇ ਤੁਹਾਨੂੰ ਸ਼ੋਅਰੂਮਾਂ 'ਚ, ਪਰ ਇੱਥੇ ਗਿਆਰਾਂ ਗਿਆਰਾਂ ਸੌ, ਬਾਰਾਂ ਬਾਰਾਂ ਸੌ 'ਚ,
ਆ ਦੇਖੋ ਭਾਜੀ ਗੋਟਾ ਪੱਤੀ ਦਾ ਸੂਟ ਧਮਾਕੇ ਦਾ ਡਿਜ਼ਾਈਨਿੰਗ ਦੇ ਨਾਲ, ਐਦਾਂ ਦਾ ਸੂਟ ਨਾਲ ਭਾਜੀ ਔਰਗੈਂਜ਼ਾ ਦਾ ਦੁਪੱਟਾ। ਵੀਰੇ ਗਲਾ ਨੇੜੇ ਕਰਕੇ ਦਿਖਾ ਦੇ ਜਰਾ। ਆਹ ਸੂਟ ਨਾ ਬਾਜ਼ਾਰ 'ਚ ਪੰਦਰਾਂ ਸੌ ਤੋਂ ਘੱਟ ਕਿਸੇ ਨੇ ਦੇਣਾ, ਬਾਬੇ ਦੇ ਹੱਟੀ ਦਾ ਭਾਜੀ ਪੰਜ ਸੌ, ਪੰਜ ਸੌ 'ਚ ਦੇ ਦੇਣਾ ਭਾਜੀ।
ਪੰਜ ਸੌ 'ਚ ਦੇਣਾ ਇਹ ਸੂਟ ਤੁਸੀਂ। ਲਓ, ਆਹ ਦੇਖ ਲਓ ਵੀ, ਇਹਦਾ ਬਹੁਤ ਵੱਡਾ ਚੈਲੰਜ ਆ। ਭਾਵੇਂ ਜਲੰਧਰ ਦੇ ਰੈਣਕ ਬਾਜ਼ਾਰ ਚਲ ਜਾਓ, ਭਾਵੇਂ ਲੁਧਿਆਣੇ ਚਲ ਜਾਓ, ਚਾਹੇ ਅੰਬਾਲੇ ਚਲ ਜਾਓ, ਨਹੀਂ ਦੇ ਹੋਣਾ ਕਿਸੇ ਤੋਂ ਆਹ ਸੂਟ ਪੰਦਰਾਂ ਪੰਦਰਾਂ ਸੌ ਵਾਲੇ ਸੂਟ।
ਸਭ ਤੋਂ ਵੱਡੀ ਗੱਲ ਭਾਜੀ, ਆਪਾਂ ਦੇਣਾ ਸੈੱਟ ਤੋੜ ਕੇ ਕੀ ਜੀ, ਤੇ ਉਹਨਾਂ ਨੇ ਸੈੱਟ ਦੇ ਨਾਲ ਵੀ ਨਹੀਂ ਇਸ ਰੇਟ ਤੇ ਦੇ ਪਾਉਣਾ।
ਹਾਂਜੀ, ਜੰਗਲ ਡਿਜ਼ਾਈਨ ਆ ਗਿਆ ਦੇਖੋ, ਜਿਹੜਾ ਬੜਾ ਫੇਮਸ ਆ, ਹਰ ਕਿਸੇ ਦੁਕਾਨ ਤੇ ਪਿਆ।
ਆਹ ਦੇਖੋ ਭਾਜੀ ਪੀਸ,
ਕੋਈ ਇਹ ਦੋ ਹਜ਼ਾਰ ਚ ਵੇਚਦਾ, ਕੋਈ ਪੱਚੀ ਸੌ ਚ ਵੇਚਦਾ।
ਆ ਲਓ ਬਾਬੇ ਦੀ ਹੱਟੀ ਤੋਂ ਓਰੀਜਨਲ ਜੰਗਲ ਲੋ। ਆ ਲਓ ਭਾਜੀ ਸੱਤ ਸੌ ਰੁਪਏ ਚ ਕਰਤਾ
ਲਓ, ਆਹ ਦੇਖੋ, ਦੋ ਦੋ ਹਜ਼ਾਰ ਚ ਵਿਕਦੇ ਸੂਟ, ਪਰ ਸੱਤ ਸੱਤ ਸੌ ਚ, ਸੱਤ ਸੌ ਰੁਪਏ ਚ ਦਵਾਂਗੇ ਤੁਹਾਨੂੰ ਇਹ ਸੂਟ।
ਭਾਜੀ। ਇੱਕ ਤੋਂ ਇੱਕ ਵੈਰਾਈਟੀ, ਇੱਕ ਤੋਂ ਇੱਕ ਡਿਜ਼ਾਈਨ, ਧਮਾਕੇ ਦਾ ਰੇਂਜ, ਧਮਾਕੇ ਦਾ ਰੇਟਾਂ ਦਾ ਚੈਲੰਜ। ਆਹ ਦੇਖੋ ਨੈਚੁਰਲ ਕਰੇਪ ਬਲੈਕ ਸੂਟ, ਉਹ ਵੀ ਡਿਜੀਟਲ ਦੇ ਉੱਪਰ ਭਾਜੀ।
ਹਾਂ
ਪੀਸ ਦੀ ਲੁੱਕ ਦੇਖੋ, ਕੰਮ ਦੇਖੋ ਕੀਤਾ ਹੋਇਆ, ਰੰਗ ਦੇਖੋ ਹੈਂਡ ਵਰਕ ਦੇ ਨਾਲ ਭਾਜੀ।
ਜੀ, ਹਾਂਜੀ,
ਚੀਜ਼ ਤਾਂ ਆਪਾਂ ਤੁਹਾਨੂੰ ਖੋਲ ਕੇ ਪੂਰੀ ਦਿਖਾਈ ਨਹੀਂ ਹਾਲੇ। ਆਹ ਚੈੱਕ ਕਰੋ ਸੂਟ, ਆ ਲੋ ਭਾਜੀ ਡਿਜੀਟਲ ਦੁਪੱਟਾ ਵੀ ਵਿਦ ਐਮਬ੍ਰੋਇਡਰੀ, ਹਜ਼ਾਰ ਰੁਪਏ ਦਾ ਸੂਟ ਭਾਜੀ।
ਹਜ਼ਾਰ ਚ ਰੰਗ ਇਹ ਚ ਕਾਫੀ ਮਿਲ ਜਾਣੇ, ਚਾਰ ਪੰਜ ਰੰਗ।
ਭਾਜੀ ਬੜੇ ਮਿਲ ਜਾਣਗੇ।
ਲਓ, ਆ ਵੀ ਤੁਹਾਨੂੰ ਹਜ਼ਾਰ ਰੁਪਏ ਦੇਣਾ। ਪ੍ਰੋਪਰ ਗਲੇ ਤੇ ਵਰਕ ਕੀਤਾ, ਮੋਤੀ ਲੱਗੇ ਹੋਏ ਆ, ਦੁਪੱਟੇ ਤੇ ਵੀ ਲੱਗੇ ਆ।
ਆਹ ਦੇਖੋ ਭਾਜੀ ਪੀਸ, ਆਹ ਸੂਟ ਦੀ ਲੁੱਕ ਦੇਖ ਲਓ, ਕੰਮ ਦੇਖ ਲਓ ਭਾਜੀ, ਫੁੱਲ ਪਿਓਰ ਦਾ ਦੁਪੱਟਾ ਦੇਖ ਲਓ, ਇੱਕੀ ਪਚਾਨਵੇਂ ਵਾਲਾ ਸ਼ਿਮਰ ਦਾ ਸੂਟ ਭਾਜੀ ਹਜ਼ਾਰ ਰੁਪਏ ਕਰਤਾ।
ਹਾਂਜੀ, ਲਓ, ਆਹ ਦੇਖੋ, ਵੱਡੇ ਫਾਇਦੇ ਆ। ਬਾਰ-ਬਾਰ ਕਹਿ ਰਹੇ ਆ, ਜਿਹਨੇ ਵਿਆਹ ਸ਼ਾਦੀ ਦਾਜਬਰੀ ਜਾਂ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਹਜ਼ਾਰ ਹਜ਼ਾਰ ਰੁਪਏ ਚ ਦੇਣੇ ਸੂਟ, ਜਿਹੜੇ ਤੁਸੀਂ ਤਿੰਨ ਤਿੰਨ ਹਜ਼ਾਰ, ਪੱਚੀ ਪੱਚੀ ਸੌ, ਬਾਈ ਬਾਈ ਸੌ ਚ ਵੇਚ ਵੀ ਸਕਦੇ ਆ।
ਆਹ ਲੋ ਭਾਜੀ ਪੀਸ ਦੇਖੋ ਤੁਸੀਂ, ਇੱਕ ਤੋਂ ਇੱਕ ਬਹੁਤ ਬਹੁਤ ਵੈਰਾਈਟੀ ਆ ਗਈ ਹੈ, ਤੁਹਾਡਾ ਇੰਤਜ਼ਾਰ ਹੋ ਰਿਹਾ, ਲੇਟ ਨਾ ਹੋ ਜਾਣਾ, ਬਾਬੇ ਦੀ ਹੱਟੀ ਤੇ ਜਲਦੀ ਆਣਾ, ਕਿਉਂਕਿ ਐਦਾਂ ਦੇ ਕਰੇਬ ਦੇ ਸੂਟ ਚਾਰ ਸੌ ਦੇ ਪੰਜਾਹ ਰੁਪਏ ਕਰਤੇ ਆ ਭਾਜੀ।
ਦੇਖੋ, ਬਾਬੇ ਦੀ ਹੱਟੀ ਜਲੰਧਰ ਬੱਸ ਅੱਡੇ ਦੇ ਸਾਹਮਣੇ ਆ, ਜਿੱਥੇ ਲੋਕਾਂ ਦੇ ਫਾਇਦੇ ਹੋ ਰਹੇ ਆ। ਆ ਹਰ ਕਿਸੇ ਦੀ ਉਮਰ, ਚਾਹੇ ਬਜ਼ੁਰਗਾਂ ਨੇ ਲੈਣਾ, ਮਿਡਲੇ ਲੈਣਾ, ਸਾਰਿਆਂ ਲਈ ਚਾਰ ਸੌ ਪੰਜਾਹ ਸੂਟ ਦੇ ਦੇਣਾ। ਛੇਤੀ ਆ ਜਾਓ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਬਹੁਤ ਵੱਡਾ ਫਾਇਦਾ ਐਤਵਾਰ ਤੱਕ ਹੋਣਾ, ਵੱਡੇ ਫਾਇਦੇ ਹੋ ਜਾਣੇ ਹੈਗੇ।
ਪੰਜ ਪੰਜ ਸੌ ਵਾਲੇ ਸੂਟ ਭਾਜੀ ਦੋ ਦੋ ਸੌ ਰੁਪਏ,
ਦੇਖੋ, ਚੈੱਕ ਕਰ ਲਓ, ਜਿਹੜਾ ਬਾਜ਼ਾਰ 'ਚ ਪੰਜ ਸੌ ਦਾ ਸੂਟ ਬਾਬੇ ਦੀ ਹੱਟੀ ਤੇ ਦੋ ਸੌ ਰੁਪਏ 'ਚ, ਜਿੰਨਾ ਮਰਜ਼ੀ ਲੈ ਜਾਓ।
ਦੋ ਸੌ ਰੁਪਏ ਭਾਜੀ, ਕਿੰਨਾ ਮਰਜ਼ੀ ਲੈ ਜਾਓ।
ਆਹ ਦੇਖੋ, ਦੋ ਦੋ ਸੌ 'ਚ।
ਆਹ ਦੇਖੋ ਮੁੱਠਿਆਂ ਦੇ ਮੁੱਠੇ, ਢੇਰਾਂ ਦੇ ਢੇਰ, ਬੰਡਲਾਂ ਦੇ ਬੰਡਲ, ਬਾਬੇ ਦੀ ਹੱਟੀ ਦੇ ਦੋ ਦੋ ਸੌ ਰੁਪਏ ਸੂਟ ਕਰਤਾ, ਦੋ ਦੋ ਸੌ ਰੁਪਏ। ਫਿਰ ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ। ਜਲੰਧਰ ਬੱਸ ਅੱਡੇ ਦੇ ਸਾਹਮਣੇ ਬਾਬੇ ਦੀ ਹੱਟੀ, ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ। ਅੱਜ ਦੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਸ਼ੇਅਰ ਟੂ ਗਰੁੱਪ ਕਰ ਦਿਓ, ਸਟੋਰੀ ਲਾ ਲੈਣਾ। ਸਤਿ ਸ੍ਰੀ ਅਕਾਲ ਜੀ।
ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਤਾਂ ਫੋਨ ਕਰ ਸਕਦੇ ਆ। ਬਾਬੇ ਦੀ ਹੱਟੀ ਜਲੰਧਰ ਬੱਸ ਅੱਡੇ ਦੇ ਬਿਲਕੁਲ ਸਾਹਮਣੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jalandhar.